ਤੁਸੀਂ ਦੇਖਿਆ ਹੋਊਗਾ ਪਿਛਲੇ ਦਿਨੀ ਕਿ ਇੱਕ ਗ੍ਰੰਥੀ ਸਿੰਘ ਜਿਹੜਾ ਉਹ ਗੁੱਡੀ ਫੂਕਣ ਲਈ ਅਰਦਾਸ ਕਰ ਰਿਹਾ।
ਹੂੰ।
ਹੁਣ ਜੇ ਆਪਾਂ ਕਹੀਏ ਠੀਕ ਆ ਗ੍ਰੰਥੀ ਸਿੰਘ ਦੀ ਉੱਥੇ ਗਲਤੀ ਆ, ਉਹ ਮਨਮਤ ਕਰ ਰਿਹਾ, ਪਰ ਕੀ ਤੁਹਾਨੂੰ ਲੱਗਦਾ ਕਿ ਉਹਦੇ ਪਿੱਛੇ ਕੋਈ ਨਾ ਕੋਈ ਉਹਦੀ ਮਜਬੂਰੀ ਵੀ ਹੋ ਸਕਦੀ ਹੈ?
ਹਾਂਜੀ। ਹੂੰ। ਦੇਖੋ ਜੀ, ਮਜਬੂਰੀ ਤਾਂ ਉਹਦੀ ਹੈਗੀ ਆ।
ਹਾਂਜੀ।
ਹੋ ਸਕਦਾ ਉਹਨੂੰ ਗਿਆਨ ਨਾ ਹੋਵੇ, ਹੋ ਸਕਦਾ ਗ੍ਰੰਥੀ ਸਿੰਘ ਨੂੰ ਗਿਆਨ ਹੋਵੇ, ਪਰ ਉਹਦੀ ਮਜਬੂਰੀ ਇਹ ਹੋਵੇ ਕਿ ਜਦੋਂ ਮੰਨ ਲਓ ਅੱਧਾ ਪਿੰਡ ਆਣ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਖੜਾ ਆ ਤੇ ਉਹ ਆਵਾਜ਼ਾਂ ਮਾਰ ਰਹੇ ਕਿ ਭਾਈ ਸਾਹਿਬ ਆਓ ਜਾਂ ਅਰਦਾਸ ਕਰੋ ਆਣ ਕੇ।
ਬਿਲਕੁਲ। ਹੂੰ। ਹਾਂਜੀ। ਹਾਂਜੀ।
ਜੇ ਭਾਈ ਸਾਹਿਬ ਨਹੀਂ ਜਾਂਦੇ ਅਰਦਾਸ ਕਰਨ, ਉਹਨਾਂ ਨੂੰ ਡਿਊਟੀ ਛੱਡਣੀ ਪੈਣੀ ਆ।
ਹੂੰ। ਬਿਲਕੁਲ।
ਤੇ ਹੁਣ ਉਹਨਾਂ ਨੇ ਇਸ ਕੰਮ ਦੇ ਨਾਲ ਹੀ ਆਪਣਾ ਪਰਿਵਾਰ ਪਾਲਣਾ।
ਪਰਿਵਾਰ, ਉੱਥੇ ਬੱਚੇ ਸਕੂਲ ਪੜ੍ਹ ਰਹੇ ਉਹਨਾਂ ਦੇ, ਹਨਾ?
ਹੂੰ ਬਿਲਕੁਲ ਜੀ, ਬੱਚੇ ਸਕੂਲ ਪੜ੍ਹ ਰਹੇ ਆ।
ਹਾਂਜੀ।
ਜੇ ਭਾਈ ਸਾਹਿਬ ਸਿਧਾਂਤ ਤੇ ਖੜਦੇ ਨੇ ਤੇ ਨਾਲ ਸਾਥ ਨਹੀਂ ਦੇਣਾ ਕਿਸੇ ਨੇ।
ਹੂੰ। ਬਿਲਕੁਲ।
ਹੁਣ ਸਭ ਤੋਂ ਵੱਡੀ ਗੱਲ ਇਹਦੇ ਵਿੱਚ ਇਹ ਵੇਖਣ ਨੂੰ ਮਿਲਦੀ ਆ ਕਿ ਗੁਰਦੁਆਰਾ ਸਾਹਿਬ ਜੀ ਦੀ ਪ੍ਰਬੰਧਕ ਕਮੇਟੀ ਦਾ ਸਿਆਣੇ ਹੋਣਾ ਬਹੁਤ ਜ਼ਰੂਰੀ ਹੈ ਜੀ,
ਹਾਂਜੀ। ਹੂੰ।
ਕਿਉਂਕਿ ਉਹਨਾਂ ਨੇ ਸਟੈਂਡ ਲੈਣਾ ਨਾਲ ਭਾਈ ਸਾਹਿਬ ਦੇ, ਉਹਨਾਂ ਨੇ ਖੜਨਾ ਨਾਲ ਉਹਨਾਂ ਨੇ, ਉਹ ਤੇ ਆਪ ਸਾਰੇ ਵਿੱਚ ਖੜੇ ਆ।
ਬਿਲਕੁਲ। ਹੂੰ। ਹੂੰ।
ਉਹ ਕਹਿਣਗੇ ਭਈ ਆਹ ਗੁਰਮਤ ਆ, ਨਹੀਂ ਭਾਵੇਂ ਪਿੰਡ ਵਾਲਿਓ ਇਹ ਗੁਰਮਤ ਇਹ ਆ, ਭਾਈ ਸਾਹਿਬ ਠੀਕ ਕਹਿ ਰਹੇ, ਇਹਨਾਂ ਨੇ ਨਹੀਂ ਕਰਨੀ ਅਰਦਾਸ, ਇੱਦਾਂ ਨਹੀਂ ਹੁੰਦਾ ਕੁਝ ਵੀ।
ਹਾਂਜੀ। ਹਾਂਜੀ।
ਤੇ ਜੇ ਹੁਣ ਕਮੇਟੀ ਨੂੰ ਸਮਝ ਨਹੀਂ ਹੈਗੀ ਤੇ ਇਹ ਸਾਰਾ ਕੁਝ ਇਦਾਂ ਹੀ ਵਾਪਰਨਾ।
ਹੂੰ।
ਜਿਹੜੀ ਗੱਲ ਤੁਸੀਂ ਕੀਤੀ ਨਾ ਪੰਜ ਪੰਜ ਗੁਰਦੁਆਰਿਆਂ ਦੀ, ਹੁਣ ਆਪਾਂ ਕਹਿ ਦਿੰਦੇ ਆ ਕਿ ਗ੍ਰੰਥੀ ਸਿੰਘ ਦੀ ਤਨਖਾਹ ਥੋੜ੍ਹੀ ਆ, ਠੀਕ ਹੈ ਗੱਲ ਇਹ, ਪਰ ਜਿਹੜੇ ਪਿੰਡ ਵਿੱਚ ਪੰਜ ਗੁਰਦੁਆਰਾ ਸਾਹਿਬ ਬਣੇ ਹੋਏ ਆ, ਤੁਸੀਂ ਦੱਸੋ ਤਨਖਾਹ ਕਿੱਥੋਂ ਆਊਗੀ ਉੱਥੇ?
ਹਾਂਜੀ। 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 ਬਿਲਕੁਲ।
ਹੁਣ ਦੋ ਹਜ਼ਾਰ, ਤਿੰਨ ਹਜ਼ਾਰ, ਪੰਜ ਹਜ਼ਾਰ ਤੇ ਗ੍ਰੰਥੀ ਸਿੰਘ ਰੱਖਿਆ, ਉਹਦਾ ਪਰਿਵਾਰ ਨਹੀਂ ਪਾਲਣਾ, ਉਹਦੇ ਬੱਚੇ ਚੰਗੇ ਸਕੂਲ ਵਿੱਚ ਨਹੀਂ ਪੜ੍ਹ ਸਕਦੇ, ਉਹਦਾ ਜੀਵਨ ਸੌਖਾ ਨਹੀਂ ਹੋਏਗਾ।
ਹਾਂਜੀ। ਬਿਲਕੁਲ। ਹਾਂਜੀ। ਹੂੰ।
ਉਹਦਾ ਜੀਵਨ ਸੌਖਾ ਜੇ ਨਹੀਂ ਹੋਏਗਾ ਤੇ ਉਹ ਚੰਗੀ ਗੱਲ ਨਹੀਂ ਕਰ ਸਕਦਾ।
ਹੂੰ।
ਮੰਨ ਲਓ ਜਿਹੜੇ ਘਰ ਵਿੱਚ ਗ੍ਰੰਥੀ ਸਿੰਘ ਜਾ ਕੇ ਅਰਦਾਸ ਕਰਦੇ ਨੇ ਜਾਂ ਗਜਾ ਕਰਨ ਜਾਂਦੇ ਨੇ,
ਹਾਂਜੀ। ਹਾਂਜੀ।
ਵੇਖੋ ਆਪਾਂ ਇੱਕ ਬੰਨੇ ਤੇ ਗੱਲ ਕਰਦੇ ਹਾਂ ਆਪਣੀ ਕੌਮ ਦੀ ਕਿ ਕੌਮ ਸਾਡੀ ਲੰਗਰ ਲਾਉਂਦੀ ਏ, ਇਹ ਹਰ ਥਾਂ ਤੇ ਪਹੁੰਚ ਜਾਂਦੀ ਏ, ਵਧੀਆ ਗੱਲ ਆ।
ਹਾਂਜੀ। ਹੂੰ।
ਪਰ ਜੇ ਅੱਜ ਗ੍ਰੰਥੀ ਸਿੰਘ ਵੇਖੀਏ ਨਾ ਆਪਾਂ, ਹਾਲਾਤ ਠੀਕ ਨਹੀਂ ਲੱਗਦੇ ਆਪਾਂ ਨੂੰ।
ਗੁਰੂ ਘਰਾਂ 'ਚ ਗ੍ਰੰਥੀ ਸਿੰਘ ਗਜਾ ਕਰਕੇ ਪ੍ਰਸ਼ਾਦਾ ਛਕ।
ਗਜਾ ਕਰਕੇ ਪ੍ਰਸ਼ਾਦਾ ਗੇਟ ਦੇ ਉੱਤੇ ਜਾ ਕੇ ਪੰਜ ਪੰਜ ਮਿੰਟ ਕਈ ਵਾਰੀ ਖੜਨਾ ਪੈਂਦਾ, ਤੇ ਜੇ ਗ੍ਰੰਥੀ ਸਿੰਘ ਦੋ ਵਾਰੀ ਗੇਟ ਖੜਕਾ ਦੇ ਨਾ ਤੇ ਆਵਾਜ਼ ਆਉਂਦੀ ਅੰਦਰੋਂ ਕਿ ਬਾਬਾ ਜੀ ਕਾਹਲੀ ਨਾ ਕਰੋ, ਅਜੇ ਦੋ ਮਿੰਟ ਰੁਕੋ, ਅਸੀਂ ਆਉਂਦੇ ਹਾਂ।
ਹਾਂਜੀ। ਬਿਲਕੁਲ। ਹਾਂਜੀ। ਬਿਲਕੁਲ। ਹੂੰ। ਬਿਲਕੁਲ।
ਹੁਣ ਜਿਹੜਾ ਗੇਟ ਤੇ ਦੋ ਮਿੰਟ ਪੰਜ ਮਿੰਟ ਗ੍ਰੰਥੀ ਸਿੰਘ ਕਿਸੇ ਦੇ ਖੜਿਆ ਗਜੇ ਵਾਸਤੇ, ਤੇ ਇੱਕੋ ਹੀ ਡੋਲਣੀ ਉਹਦੇ ਕੋਲ ਡੋਲ ਆ, ਹਰੇਕ ਸਬਜ਼ੀ ਉਹਦੇ ਵਿੱਚ ਹੀ ਪੈ ਜਾਣੀ ਆ।
ਹੂੰ। ਹਾਂਜੀ। ਹੂੰ। ਬਿਲਕੁਲ।
ਕਿਸੇ ਦਾ ਕੋਈ ਟੈਸਟ ਆ, ਕਿਸੇ ਦਾ ਕੋਈ ਆ।
ਬਿਲਕੁਲ।
ਪਰ ਕੱਲ੍ਹ ਨੂੰ ਉਹ ਗ੍ਰੰਥੀ ਸਿੰਘ ਜਦੋਂ ਅਰਦਾਸ ਕਰੇਗਾ ਉਹਦੇ ਘਰ ਜਾ ਕੇ ਚੜ੍ਹਦੀ ਕਲਾ ਦੀ, ਹੁੰਦਾ ਨਹੀਂ ਤਾਂ।
ਹੂੰ। ਬਿਲਕੁਲ। ਹੂੰ।
ਉਹ ਕਿਵੇਂ ਕਰੇਗਾ ਇਹਦੀ ਚੜ੍ਹਦੀ ਕਲਾ ਦੀ? ਤੇ ਘਰ ਵਾਲੇ ਨੂੰ ਵੀ ਲੱਗਣਾ ਕਿ ਨਹੀਂ ਬਾਬਾ ਜੀ ਲੱਗਦਾ ਨਹੀਂ ਗਾ, ਅੰਦਰੋਂ ਥੋੜ੍ਹਾ ਕਰ ਰਹੇ ਆ।
ਮਜਬੂਰੀ।
ਜਿਹੜਾ ਉੱਥੇ ਗੇਟ ਤੇ ਖੜਾ, ਜਿਹੜਾ ਉਹਨਾਂ ਦੀ ਰੋਟੀ ਵਾਸਤੇ ਖੜਾ ਆ, ਉਹ ਉਡੀਕਣਾ ਪੈ ਰਿਹਾ ਉਹਨਾਂ ਨੂੰ, ਤੇ ਅਗਲੇ ਦਿਨ ਉਹਨਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਹੋ ਰਹੀ ਆ।
ਹੂੰ। ਹਾਂਜੀ। ਬਿਲਕੁਲ।
ਇਹਨਾਂ ਚੀਜ਼ਾਂ ਕਰਕੇ ਨਾ ਸਾਡੀ ਕੌਮ ਦਾ, ਅੱਜ ਸਿੱਖ ਕੌਮ ਦਾ ਪ੍ਰਭਾਵ ਨਹੀਂ ਪੈ ਰਿਹਾ।
ਹਾਂਜੀ।
ਗ੍ਰੰਥੀ ਸਿੰਘ ਦਾ ਪ੍ਰਭਾਵ ਬਿਲਕੁਲ ਹੀ ਘਟ ਗਿਆ ਇਹਨਾਂ ਚੀਜ਼ਾਂ ਕਰਕੇ।
ਹੂੰ।
ਆਮ ਹੀ ਹੈ ਕਿ ਚਲੋ ਰੱਖਿਆ ਜੀ, ਪ੍ਰਕਾਸ਼ ਕਰਨਾ ਤੇ ਸੁੱਖ ਆਸਣ ਕਰਨਾ ਜੀ, ਬਸ ਇੰਨਾ ਹੀ ਕੰਮ ਆ। ਨਹੀਂ, ਇੰਨਾ ਕੰਮ ਨਹੀਂ ਸੀ ਗ੍ਰੰਥੀ ਸਿੰਘ ਦਾ।
ਹਾਂਜੀ।
ਬਹੁਤ ਵੱਡੀ ਪਦਵੀ ਆ, ਬਹੁਤ ਵੱਡਾ ਅਹੁਦਾ ਆ।
ਬਿਲਕੁਲ। ਹੂੰ।
ਅਸਲ ਦੇ ਵਿੱਚ ਪਹਿਲਾਂ ਆਪਾਂ ਦੇਖਦੇ ਰਹੇ ਹਾਂ, ਸੁਣਦੇ ਵੀ ਰਹੇ ਹਾਂ ਕਿ ਘਰ ਵਿੱਚ ਕਿਸੇ ਦੇ ਝਗੜਾ ਹੋ ਜਾਣਾ ਨਾ,
ਹਾਂਜੀ। ਹਾਂਜੀ।
ਉਹਨਾਂ ਕਹਿਣਾ ਲਿਆਓ ਗ੍ਰੰਥੀ ਸਿੰਘ ਨੂੰ ਬੁਲਾ ਕੇ ਲਿਆਓ, ਬਾਬਾ ਜੀ ਨੂੰ ਲੈ ਕੇ ਆਓ।
ਹਾਂਜੀ। ਬਿਲਕੁਲ।
ਬਾਬਾ ਜੀ ਨੇ ਘਰੇ ਆਣ ਕੇ ਬਹਿਣਾ ਤੇ ਸਮਝਾਉਣਾ ਪਰਿਵਾਰ ਨੂੰ ਵੀ ਇੱਦਾਂ ਨਹੀਂ, ਕਿਉਂਕਿ ਇੰਨਾ ਅਦਬ ਸਤਿਕਾਰ ਸੀ, ਉਪਾਧੀ ਵੱਡੀ ਸੀ, ਸਿਆਣੇ ਮੰਨਿਆ ਜਾਂਦਾ ਸੀ।
ਹੂੰ। ਬਿਲਕੁਲ। ਉਪਾਧੀ ਬੜੀ ਵੱਡੀ ਬਾਬਾ ਬੁੱਢਾ ਸਾਹਿਬ ਵਾਲੀ ਹੈ ਨਾ ਜੀ। ਹਾਂਜੀ, ਬਿਲਕੁਲ।
ਤੇ ਅੱਜ ਦਾ ਸਮਾਂ ਵੇਖ ਲਓ, ਕਾਰਨ ਇਹੋ ਹੀ ਆ ਕਿ ਜ਼ਿਆਦਾ ਗੁਰਦੁਆਰੇ ਬਣ ਗਏ ਆ ਤੇ ਆਮਦਨ ਘੱਟ ਗਈ ਆ, ਤੇ ਹੁਣ ਗ੍ਰੰਥੀ ਸਿੰਘ ਵਿਚਾਰਾ ਕੀ ਕਰੇ, ਉਹਨੂੰ ਸਾਰਾ ਕੁਝ ਹੀ ਕਰਨਾ ਪੈਣਾ।
ਹੂੰ, ਆਮਦਨ ਘੱਟ ਗਈ। ਹਾਂਜੀ। ਹਾਂਜੀ।
ਤੇ ਰਹੀ ਗੱਲ ਜਿਹੜੀ ਤੁਸੀਂ ਕਿਹਾ ਸੀ ਗੁੱਡੀ ਫੂਕਣ ਵਾਲੀ, ਉਹਦੀ ਮਜਬੂਰੀ ਆ।
ਹਾਂਜੀ। ਬਿਲਕੁਲ।
ਉਹਨੂੰ ਭਾਵੇਂ ਗਿਆਨ ਹੋਵੇ ਚਾਹੇ ਨਾ ਹੋਵੇ, ਉਹ ਵੱਖਰੀ ਗੱਲ ਆ, ਪਰ ਉੱਥੇ ਉਹਨੂੰ ਅਰਦਾਸ ਕਰਨੀ ਪੈਣੀ ਆ।
ਬਿਲਕੁਲ।
ਲੋਕੀ ਪਤਾ ਕੀ ਦੇਖਦੇ ਆ ਜੀ, ਲੋਕੀ ਸਿਆਣਪ ਕਿਹਨੂੰ ਕਹਿੰਦੇ, ਤੁਸੀਂ ਇਹ ਸੋਚ ਕੇ ਵੇਖਿਓ, ਹੈਰਾਨ ਹੋਵੋਗੇ।
ਹਾਂਜੀ।
ਗ੍ਰੰਥੀ ਸਿੰਘ ਦੀ ਸਿਆਣਪ ਕਿਵੇਂ ਵੇਖੀ ਜਾਂਦੀ ਆ? ਕਈ ਵਾਰੀ ਆਉਂਦੀ ਆ ਫੋਨ ਤੇ ਗੱਲ ਹੁੰਦੀ ਜੀ, ਗ੍ਰੰਥੀ ਸਿੰਘ ਚਾਹੀਦਾ ਜੀ, ਤੇ ਇੱਕ ਪਿੰਡ ਦੇ ਵਿੱਚ ਇੱਦਾਂ ਹੋਇਆ ਜੀ ਬਿਲਕੁਲ ਹੀ, ਉਹ ਗ੍ਰੰਥੀ ਸਿੰਘ ਬਦਲ ਦਿੱਤਾ, ਦੂਸਰਾ ਆ ਗਿਆ।
ਹਾਂਜੀ। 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 ਹਾਂਜੀ।
ਤੇ ਜਿਹੜਾ ਦੂਸਰਾ ਗ੍ਰੰਥੀ ਸਿੰਘ ਆਇਆ ਸੀ ਉਹ ਗੁਰਮਤਿ ਨੂੰ ਸਮਝਦੇ ਸੀ, ਉਹ ਉਹਨਾਂ ਨੇ ਬਾਣੀ ਨੂੰ ਸਮਝਿਆ ਹੋਇਆ ਸੀ, ਅਰਥ ਵੀ ਪੜ੍ਹੇ ਸੀ, ਮਰਿਆਦਾ ਵੀ ਜਾਣਦੇ ਸੀ।
ਹਾਂਜੀ। ਹਾਂਜੀ।
ਤੇ ਹੁਣ ਦੋ ਚਾਰ ਦਿਨ ਦਸ ਦਿਨ ਲੰਘੇ ਤੇ ਹੌਲੀ ਹੌਲੀ ਮੁਸ਼ਕਲ ਜਿਹੀ ਬਣ ਗਈ ਸੰਗਤ ਦੇ ਵਿੱਚ।
ਹਾਂਜੀ।
ਗੱਲ ਬਾਹਰ ਨਿਕਲ ਗਿਆ ਕਿ ਜਿਹੜਾ ਪਹਿਲਾਂ ਬਾਬਾ ਸੀ ਉਹ ਸਿਆਣਾ ਸੀ, ਉਹ ਲੈ ਕੇ ਆਓ, ਉਹ ਠੀਕ ਆ।
ਹੂੰ। ਹਾਂਜੀ।
ਹੁਣ ਪੁੱਛਿਆ ਗਿਆ ਕਿ ਉਹ ਬਾਬਾ ਕਿਵੇਂ ਠੀਕ ਆ, ਕਾਰਨ ਦੱਸੋ, ਫਿਰ ਸਾਨੂੰ ਪਤਾ ਤੇ ਲੱਗੇ ਕਾਰਨ ਦਾ, ਤੇ ਇਹ ਬਾਬਾ ਜੀ ਕਿਉਂ ਨਹੀਂ ਠੀਕ?
ਵੀ ਕਾਰਨ ਦੱਸੋ। ਹਾਂਜੀ। ਬਿਲਕੁਲ। ਹਾਂਜੀ।
ਹੁਣ ਆਪਾਂ ਇਹਨਾਂ ਨੂੰ ਕੀ ਕਹੀਏ ਤੁਸੀਂ ਛੁੱਟੀ ਕਰ ਜਾਓ, ਕੋਈ ਦੱਸਣਾ ਤੇ ਪਏਗਾ ਨਾ।
ਹੂੰ।
ਕਾਰਨ ਪਤਾ ਕੀ ਸਾਹਮਣੇ ਆ ਕਿ ਪਹਿਲੇ ਬਾਬਾ ਜੀ ਸਭ ਕੁਝ ਹੀ ਕਰਦੇ ਸੀ, ਪੇੜਾ ਵੀ ਕਰ ਦੇਣਾ ਹਨਾ, ਪੱਤਰੀ ਵੀ ਖੋਲ੍ਹ ਦੇਣੀ, ਬੱਚੇ ਨੂੰ ਥੋੜਾ ਵੀ ਪਾ ਦੇਣਾ, ਹਰੇਕ ਉਹਨਾਂ ਨੇ ਕਿਸੇ ਨੂੰ ਕਹਿਣਾ ਨਹੀਂ ਸੀ ਕਿ ਗੁਰਮਤਿ ਨਹੀਂ ਜੀ ਮੰਨਦੀ ਇਹਨਾਂ ਚੀਜ਼ਾਂ ਨੂੰ।
ਹਾਂਜੀ। ਹੂੰ। ਪੱਤਰੀ ਵੀ ਖੋਲ੍ਹ ਦੇਣੀ। ਬਿਲਕੁਲ। ਹੂੰ। ਬਿਲਕੁਲ।
ਤੇ ਜਿਹੜੇ ਹੁਣ ਆਏ ਆ ਇਹ ਤਤ ਗੁਰਮਤਿ ਵਾਲੇ ਜੀ, ਇਹ ਤੇ ਇੱਦਾਂ ਵੀ ਨਹੀਂ ਕਰਦੇ, ਇਹ ਤੇ ਇੱਦਾਂ ਵੀ ਨਹੀਂ, ਇਹ ਸਿਆਣੇ ਨਹੀਂ ਹੈਗੇ ਮਾਸਾ ਵੀ।
ਹੂੰ। ਹੂੰ।
ਜਿਹੜਾ ਬਾਣੀ ਦੀ ਗੱਲ ਕਰਦਾ ਗ੍ਰੰਥੀ ਸਿੰਘ ਉਹ ਸਿਆਣਾ ਨਹੀਂ ਹੈਗਾ ਅੱਜ ਦੇ ਸਮੇਂ 'ਚ।
ਲੋਕਾਂ ਦੇ ਮੁਤਾਬਕ ਉਹ ਸਿਆਣਾ ਨਹੀਂ ਹੈਗਾ।
ਤੇ ਜਿਹੜਾ ਮਨਮਤ ਕਰੇ ਨਾ ਮਹਾਰਾਜ ਦੇ ਥੱਲੇ ਉੱਥੇ ਪੀੜੇ ਸਾਹਿਬ ਨੂੰ ਪਾਵਿਆਂ ਨੂੰ ਉੱਥੇ ਰੱਖੜੀਆਂ ਵੀ ਬਣਾਈ ਜਾਵੇ, ਉਹ ਕਹਿੰਦੇ ਬੜਾ ਸਿਆਣਾ ਜੀ।
ਹੂੰ। ਹੂੰ। ਬਿਲਕੁਲ।
ਇਹੋ ਹੀ ਬੀਬੀਆਂ ਸੀ ਨਾ, ਇਹਨਾਂ ਦੀਆਂ ਵਾਰਸਾਂ ਜਿਹੜੀਆਂ ਸੀ, ਕਿਵੇਂ ਮੀਰ ਮਨੂ ਦੀ ਜੇਲ੍ਹ 'ਚ ਬੈਠੇ ਰਹੇ, ਉਹਨਾਂ ਨੇ ਬੱਚਿਆਂ ਦੇ ਹਾਰ ਪਵਾਏ, ਅੱਜ ਉਹਨਾਂ ਦੀਆਂ ਵਾਰਸਾਂ ਇੱਥੇ ਆਣ ਕੇ ਖੜ੍ਹ ਗਈਆਂ।
ਹੂੰ। ਬਿਲਕੁਲ।
ਹਿਸਾਬ ਲਾ ਕੇ ਵੇਖੋ, ਗ੍ਰੰਥੀ ਸਿੰਘ ਦੀ ਮਜਬੂਰੀ ਉੱਥੇ ਅਰਦਾਸ ਕਰਨੀ, ਜੇ ਉਹ ਸਟੈਂਡ ਵੀ ਲੈਂਦਾ ਤੇ ਫਿਰ ਸੰਗਤ ਨੇ, ਗੁਰਦੁਆਰਾ ਸਾਹਿਬ ਜੀ ਦੀ ਪ੍ਰਬੰਧਕ ਕਮੇਟੀ ਨੇ ਵੀ ਸਾਥ ਨਹੀਂ ਸੀ ਦੇਣਾ ਉਹਦਾ।
ਹਾਂਜੀ। ਬਿਲਕੁਲ।
ਬੜੀ ਵਾਰੀ ਹੁੰਦਾ, ਜਿੱਥੇ ਗ੍ਰੰਥੀ ਸਿੰਘ ਗੁਰਮਤਿ ਵਾਲਾ ਚਾਹੀਦਾ ਨਾ, ਉੱਥੇ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਨੂੰ ਵੀ ਬਾਣੀ ਦਾ ਗਿਆਨ ਹੋਣਾ ਚਾਹੀਦਾ।
ਹਾਂਜੀ। ਹੂੰ।
ਇਹੀ ਮੇਰਾ ਸਵਾਲ ਆ ਕਿ ਜੇ ਅੱਜ ਅਸੀਂ ਸਿੱਖੀ ਨੂੰ ਬਚਾਉਣਾ, ਜੇ ਆਪਾਂ ਕਹਿੰਦੇ ਕਿ ਸਾਡੇ ਆਉਣ ਵਾਲੇ ਸਮੇਂ 'ਚ ਸਾਡੇ ਨੌਜਵਾਨ ਪੀੜ੍ਹੀ ਜਿਹੜੀ ਸਾਡੇ ਬੱਚੇ ਉਹ ਸਿੱਖੀ ਦੇ ਰਾਹ ਤੇ ਤੁਰਨ, ਗ੍ਰੰਥੀ ਸਿੰਘ ਬਣਨ, ਤਾਂ ਕਿੱਦਾਂ ਦੇ ਪ੍ਰਬੰਧ ਕਰਨੇ ਪੈਣਗੇ ਸਾਨੂੰ?
ਜੇ ਬਚਾਉਣਾ, ਦੇਖੋ ਜੀ, ਜਿੱਦਣ ਬਹੁਤ ਚੰਗੇ ਵੀ ਹੈਗੇ, ਮੈਂ ਪਹਿਲਾਂ ਬੇਨਤੀ ਕਰ ਦਿਆਂ, ਪ੍ਰਬੰਧਕ ਕਮੇਟੀਆਂ ਦੇ ਵਿੱਚ ਪ੍ਰਧਾਨ ਸਾਹਿਬਾਨ, ਮੈਂਬਰ ਸਾਹਿਬਾਨ, ਬਹੁਤ ਕਮੇਟੀਆਂ ਵਧੀਆ ਵੀ ਹੈਗੀਆਂ ਬਹੁਤ, ਪਰ ਬਹੁਤਾਤ ਗਿਣਤੀ 'ਚ ਜਿਹੜੇ ਉਹ ਗੁਰਮਤਿ ਤੋਂ ਹੀਣੇ ਨੇ।
ਹਾਂਜੀ ਹਾਂਜੀ। ਗੁਰਮਤਿ ਵਾਲੀਆਂ ਵੀ ਨੇ। ਹਾਂਜੀ। ਬਿਲਕੁਲ।
ਮੰਨ ਲਓ ਪ੍ਰਧਾਨ ਦੇ ਲੜਕੇ ਦਾ ਵਿਆਹ ਆ, ਉਹਦੇ ਵਿਆਹ 'ਤੇ ਨਸ਼ਾ ਵਰਤਾਇਆ ਜਾ ਰਿਹਾ, ਡੀਜੇ ਚੱਲ ਰਹੇ ਆ, ਆਮ ਨੌਜਵਾਨਾਂ 'ਤੇ ਕੀ ਪ੍ਰਭਾਵ ਪਏਗਾ?
ਹਾਂਜੀ। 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 ਹੂੰ।
ਵੀਰ ਗੁਰੂ ਘਰ ਦੇ ਮੁਖੀ ਨੇ,
ਮੁਖੀ ਆ।
ਨੌਜਵਾਨ ਗੁਰੂ ਘਰ ਤੋਂ ਕਿਉਂ ਟੁੱਟਦੇ ਜਾ ਰਹੇ ਨੇ ਅੱਜ?
ਹੂੰ।
ਕਿਉਂ ਨਹੀਂ ਜਾ ਰਹੇ? ਉਹ ਕਹਿੰਦੇ ਦਾਦੀ ਸਵੇਰੇ ਗਈ ਸੀ ਤੇ ਉਹ ਆਣ ਕੇ ਦੱਸਦੀ ਫਲਾਨੇ ਦੇ ਘਰੇ ਇੱਦਾਂ ਹੋ ਗਿਆ, ਗੁਰੂ ਘਰੋਂ ਸੁਣ ਕੇ ਆਈ ਮੈਂ, ਫਲਾਨੇ ਦੇ ਘਰੇ ਇੱਦਾਂ ਹੋਇਆ, ਫਲਾਨਾ ਇੱਦਾਂ ਕਰਦਾ।
ਹੂੰ।
ਉਹ ਕਹਿੰਦੇ ਫਿਰ ਗੁਰੂ ਘਰ ਇਹ ਗੱਲਾਂ ਹੁੰਦੀਆਂ ਤੇ ਆਪਾਂ ਦਾਦੀ ਤੋਂ ਸੁਣ ਹੀ ਲੈਣੀ ਆ, ਪਰ ਉੱਥੇ ਜਾ ਕੇ ਸੁਣਨ ਦੀ ਕੀ ਲੋੜ?
ਹੂੰ। ਇੱਥੇ ਮੈਂ ਇੱਕ ਗੱਲ ਇਹ ਵੀ ਕਹਿਣੀ ਚਾਹੁੰਦਾ ਕਿ ਮੰਨ ਲਓ ਜਿਵੇਂ ਪੁਰਾਤਨ ਸਮਾਂ ਸੀ ਆਪਣੇ ਹਨਾ ਬਜ਼ੁਰਗਾਂ ਦਾ, ਵੀ ਜਦੋਂ ਉਹਨਾਂ ਨੇ ਘਰੋਂ ਤੁਰਨਾ ਉਦੋਂ ਵੀ ਬਾਣੀ ਪੜ੍ਹਦੇ ਗੁਰੂ ਘਰ ਤੱਕ ਆਉਣਾ, ਗੁਰਦੁਆਰੇ 'ਚ ਜਾਣਾ।
ਹਾਂਜੀ। ਹੂੰ ਹੂੰ
ਪਰ ਹੁਣ ਜਿਹੜੀ ਤੁਸੀਂ ਗੱਲ ਕਰਦੇ ਕਿ ਅਸਲ ਦੇ ਵਿੱਚ ਜਿਹੜੀ ਪਿੰਡ ਦੀ ਖਬਰ ਉਹ ਪਤਾ ਹੀ ਗੁਰਦੁਆਰੇ ਆ ਕੇ ਲੱਗ ਰਹੀ ਆ।
ਪਤਾ ਹੀ ਗੁਰਦੁਆਰੇ ਆਣ ਕੇ ਲੱਗ ਰਹੀ ਆ।
ਇਹਦਾ ਕਾਰਨ ਕਿ ਅਸੀਂ ਇਹ ਸੋਚ ਕੇ ਆ ਰਹੇ ਹਾਂ ਕਿ ਪਿੰਡ ਦੇ ਵਿੱਚ ਕੀ ਵਾਪਰਿਆ ਗੁਰਦੁਆਰੇ ਜਾ ਕੇ ਪਤਾ ਕਰਦੇ ਹਾਂ।
ਕਦੇ ਜਾ ਕੇ ਹੁਕਮਨਾਮਾ ਦੱਸਿਆ ਕਿਹੜਾ ਆ?
ਹੂੰ।
ਪਰਿਵਾਰਾਂ 'ਚ ਪੁੱਛੋ ਜਾ ਕੇ ਨਾ ਕਿਹੜੀ ਵਿਚਾਰ ਹੋਈ ਆ, ਇਹ ਕੁਝ ਨਹੀਂ ਪਤਾ ਲੱਗਣਾ ਨਾ ਦੱਸਣਾ, ਬਾਕੀ ਸਾਰਾ ਕੁਝ ਪਤਾ ਲੱਗ ਜਾਂਦਾ ਜੇ ਕਿ ਕੀ ਕੁਝ ਵਾਪਰਦਾ, ਭਾਈ ਸਾਹਿਬ ਅੱਜ ਲੇਟ ਹੋ ਗਿਆ, ਕੀ ਕੀਤਾ ਉਹਨੇ, ਦੇਗ ਨਹੀਂ ਬਣਾਈ, ਸਾਰਾ ਪਤਾ ਲੱਗ ਜਾਂਦਾ।
ਬਿਲਕੁਲ, ਕਿਹੜੀ ਵਿਚਾਰ ਹੋਈ ਅੱਜ। ਹਾਂਜੀ। ਹਾਂਜੀ। ਹੂੰ। ਬਿਲਕੁਲ।
ਇਸ ਕਰਕੇ ਪ੍ਰਬੰਧਕ ਕਮੇਟੀਆਂ ਨੂੰ ਜ਼ਰੂਰ ਸੁਚੇਤ ਹੋਣਾ ਚਾਹੀਦਾ।
ਹਾਂਜੀ।
ਮੈਂ ਚਾਹੁੰਦਾ ਕਿ ਇਹਦਾ ਥੋੜ੍ਹਾ ਬੜਾ ਕੋਈ ਨਾ ਕੋਈ ਟੈਸਟ ਹੋਵੇ ਕਿ ਮੈਂਬਰ ਸਾਹਿਬ ਬਣਨ ਵਾਸਤੇ, ਮੈਂਬਰ ਬਣਨ ਵਾਸਤੇ ਚਲੋ ਜਪੁਜੀ ਸਾਹਿਬ ਯਾਦ ਹੋਵੇ, ਥੋੜ੍ਹੀ ਬੜੀ ਵਿਆਖਿਆ ਆਉਂਦੀ ਹੋਵੇ, ਪਰ ਜਿਹਨੇ ਪ੍ਰਧਾਨ ਬਣਨਾ ਉਹਨੂੰ ਮ- ਰਹਿਤ ਮਰਿਆਦਾ ਯਾਦ ਹੋਵੇ, ਅਤੇ ਸ਼ ਸ਼ਰਤ ਇਹ ਹੋਵੇ ਕਿ ਬਣਾ ਦਿਆਂਗੇ, ਪਰ ਕੱਲ੍ਹ ਨੂੰ ਘਰ ਵਿੱਚ ਕੋਈ ਵੀ ਸਮਾਗਮ ਹੋਣਾ ਚਾਹੀਦਾ, ਆਨੰਦ ਕਾਰਜ ਦੇ ਬੱਚੇ ਬੱਚੀ ਦਾ ਪ੍ਰਧਾਨ ਦਾ ਗੁਰਮਤਿ ਅਨੁਸਾਰ ਹੋਣਾ ਚਾਹੀਦਾ।
ਹੂੰ। ਬਿਲਕੁਲ। ਹੂੰ। ਬਿਲਕੁਲ। ਹਾਂਜੀ, ਗੁਰਮਤਿ ਦੇ ਧਾਰਨੀ। ਹੂੰ। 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 ਬਿਲਕੁਲ।
ਇਸ ਚੀਜ਼ ਦਾ ਵੀ ਪ੍ਰਭਾਵ ਪੈਂਦਾ ਜੇ।
ਪੈਂਦਾ।
ਗੁਰਮਤਿ ਤੁਸੀਂ ਸੁਣੀ ਆ, ਸੰਗਤ ਨੇ ਸੁਣੀ ਆ, ਜੇ ਉਹਦਾ ਅਸਰ ਸਾਡੇ ਜੀਵਨ 'ਚ ਨਹੀਂ ਨਾ ਦਿਖ ਰਿਹਾ, ਕੌਮ ਦਾ ਪ੍ਰਚਾਰ ਕਦੇ ਨਹੀਂ ਹੋਣਾ, ਬੱਚਿਆਂ ਦੇ ਸਾਡੇ ਜੀਵਨ ਦਾ ਪ੍ਰਭਾਵ ਕਦੇ ਨਹੀਂ ਜੇ ਪੈਣਾ।
ਹਾਂਜੀ। ਹੂੰ। ਬਿਲਕੁਲ। ਹਾਂਜੀ ਹਾਂਜੀ।
ਇਸ ਕਰਕੇ ਗੁੱਡੀਆਂ ਅੱਜ ਫੂਕੀਆਂ ਜਾ ਰਹੀਆਂ, ਵੇਖੋ ਜੀ ਇੱਦਾਂ ਮੀਂਹ ਥੋੜ੍ਹਾ ਪੈਂਦੇ ਆ।
ਹੂੰ, ਇਹ ਕੁਦਰਤ ਦੇ ਮਤਲਬ ਨਿਯਮ ਆਇਆ ਹਨਾ ਜੀ।
ਨਿਯਮ ਹੈ ਜੀ ਇਹ ਤੇ ਹੈ ਨਾ ਜੀ। ਬਾਕੀ ਦਰਖਤ ਲਾਈਏ ਅੱਜ ਅਸੀਂ ਹੈ ਨਾ, ਪਾਣੀ ਦੀ ਬਚਾਈਏ ਪਾਣੀ ਨੂੰ ਅਸੀਂ, ਪਰ ਕਿੰਨੇ ਵੱਡੇ ਪੱਧਰ 'ਤੇ ਪਿੰਡਾਂ ਦੇ ਵਿੱਚ ਲੌਸਮੈਂਟਾਂ ਹੋ ਰਹੀਆਂ ਗੁਰੂ ਘਰ ਵਿੱਚੋਂ।
ਬਿਲਕੁਲ। ਹੂੰ, ਵੀ ਗੁੱਡੀਆਂ ਗੁੱਡੀਆਂ ਫੂਕੋ।
ਗੁੱਡੀਆਂ ਫੂਕੋ ਤੇ ਗੁੱਡੀਆਂ ਫੂਕਣੀਆਂ, ਆਓ ਸਾਰੇ ਇਕੱਠੇ ਹੋ, ਤੇ ਇਹਦੇ ਵਿੱਚ ਵੱਡੀ ਗਿਣਤੀ ਵਿੱਚ ਬੀਬੀਆਂ, ਮੈਂ ਪਿੰਡ ਦਾ ਨਾਂ ਨਹੀਂ ਲੈਣਾ, ਬਹੁਤ ਵੱਡੇ ਪੱਧਰ 'ਤੇ ਉੱਥੇ ਗੁੱਡੀ ਫੂਕੀ ਗਈ ਤੇ ਦੋ ਸੌ ਢਾਈ ਸੌ ਦੀ ਗਿਣਤੀ 'ਚ ਬੀਬੀਆਂ ਸੀ ਉੱਥੇ ਘੱਟ ਤੋਂ ਘੱਟ, ਤੇ ਭਾਈ ਉੱਥੇ ਪੰਦਰਾਂ ਵੀਹ ਸੀ ਸਾਰੇ।
ਹੂੰ। ਬੀਬੀਆਂ ਦੇ। ਹਾਂਜੀ। ਹਾਂਜੀ। ਬਿਲਕੁਲ। ਬਿਲਕੁਲ।
ਤੇ ਹੁਣ ਜਿਹੜੀਆਂ ਬੀਬੀਆਂ ਨੇ ਸਿੱਖੀ ਦਾ ਪ੍ਰਚਾਰ ਕਰਨਾ ਸੀ, ਜਿਨ੍ਹਾਂ ਨੇ ਘਰ ਵਿੱਚ ਗੁਰਮਤਿ ਲੈ ਕੇ ਆਉਣੀ ਸੀ, ਤੇ ਉਹ ਬੀਬੀਆਂ ਅੱਜ ਕੋਲ ਆਹ ਕਰੀ ਜਾਂਦੀਆਂ।
ਹੂੰ।
ਹੁਣ ਇੱਕ ਸਵਾਲ ਹੋਰ ਬਣਦਾ, ਗੁੱਡੀਆਂ ਕਿਉਂ ਫੂਕੀਆਂ ਜਾਂਦੀਆਂ?
ਹਾਂਜੀ। ਹੂੰ।
ਗੁੱਡੀ ਕਿਉਂ ਫੂਕੀ ਜਾਂਦੀ ਆ?
ਬਿਲਕੁਲ।
ਜੇ ਗੁੱਡੀ ਫੂਕਣ ਦੇ ਨਾਲ ਹੀ ਮੀਂਹ ਪੈਂਦਾ, ਬਰਸਾਤ ਹੁੰਦੀ ਹੈ, ਤੇ ਅਸਲੀ ਗੁੱਡੀਆਂ ਨਹੀਂ ਫੂਕੀਆਂ ਜਾ ਰਹੀਆਂ ਇੱਥੇ?
ਹੂੰ। ਬਿਲਕੁਲ।
ਕਿੱਥੇ ਨਹੀਂ ਹੋ ਰਿਹਾ?
ਕਿੰਨੀਆਂ ਧੀਆਂ ਨਹੁੰਆਂ ਅੱਜ ਦਾਜ ਦੀ ਭੇਟ ਨਾ ਚੜਾਈਆਂ ਜਾ ਰਹੀਆਂ ਲਾਲਚ ਦੀ ਖਾਤਰ।
ਹਾਂ ਨਾ, ਹਾਂ ਹਾਂ ਕਿੰਨੇ ਕੇਸ ਸਾਡੇ ਸਾਹਮਣੇ ਆਏ ਆ ਕਿ ਕਿੱਦਾਂ ਕਿਸੇ ਲੜਕੀ ਦੇ ਨੂੰ ਬੇਪਤ ਕੀਤਾ ਗਿਆ।
ਹੂੰ। ਬਿਲਕੁਲ।
ਉਹ ਕੀ ਆ ਜੀ, ਗੁੱਡੀ ਫੂਕਣਾ ਨਹੀਂ ਉਹ, ਉਹਨੂੰ ਆਪਣੇ ਉਹਦੇ ਕਿਰਦਾਰ ਤੋਂ ਸੁੱਟਣਾ ਉਹਨੂੰ।
ਹੂੰ। ਬਿਲਕੁਲ।
ਇੱਦਾਂ ਤਾਂ ਇੱਥੇ ਆਫਤਾਂ ਆ ਜਾਣੀਆਂ ਚਾਹੀਦੀਆਂ ਸੀ, ਇੱਥੇ ਤਾਂ ਐਂ ਪਾਣੀ ਐਂ ਚੱਲਣਾ ਚਾਹੀਦਾ ਸਾਰੇ ਪਾਸੇ ਜੇ ਇੱਦਾਂ ਹੋ ਜਾਂਦਾ।
ਬਿਲਕੁਲ।
ਤੇ ਅਜੇ ਵੀ ਅਸੀਂ ਗੁਰਮਤਿ ਨੂੰ ਸਮਝਣ ਨੂੰ ਤਿਆਰ ਨਹੀਂ ਆ।
ਹੂੰ। ਪਰ ਤੁਹਾਨੂੰ ਇੱਕ ਚੀਜ਼ ਇਹ ਵੀ ਲੱਗਦੀ ਹੈ ਕਿ ਜੇ ਮੰਨ ਲਓ ਗੁੱਡੀ ਫੂਕਣ ਵਾਲਾ ਮਸਲਾ ਤਾਂ ਕਿਤੇ ਨਾ ਕਿਤੇ ਉੱਥੇ ਔਰਤ ਨੂੰ ਨੀਵਾਂ ਵਿਖਾਇਆ ਜਾ ਰਿਹਾ।
ਔਰਤ ਨੂੰ ਵਿਖਾਇਆ ਜਾ ਰਿਹਾ।
ਜਿਹੜੀ ਔਰਤ ਬਦਲੇ ਗੁਰੂ ਨਾਨਕ ਸਾਹਿਬ ਕਹਿੰਦੇ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਜਾਨ।
ਹਾਂਜੀ, ਰਜਾਨ।
ਠੀਕ ਹੈ, ਜਿਨ੍ਹਾਂ ਦੇ ਹੱਕ ਵਿੱਚ ਗੁਰੂ ਸਾਹਿਬ ਜੀ ਨੇ ਆਵਾਜ਼ ਦਿੱਤੀ ਆ ਤੇ ਫੂਕ ਵੀ ਕੌਣ ਰਿਹਾ? ਬੀਬੀਆਂ।
ਬੀਬੀਆਂ, ਔਰਤਾਂ ਹੀ ਫੂਕ ਰਹੀਆਂ ਨਾ, ਤੇ ਔਰਤ ਨੂੰ ਗੁੱਡੀ ਨੂੰ ਫੂਕਿਆ ਜਾ ਰਿਹਾ, ਉਹਨੂੰ ਨੀਵਾਂ ਵਿਖਾਇਆ ਜਾ ਰਿਹਾ।
ਹਾਂ, ਉਹਨੂੰ ਨੀਵਾਂ ਵਿਖਾਇਆ ਜਾ ਰਿਹਾ।
ਤੁਸੀਂ ਆਮ ਦੇਖੋ, ਜਦੋਂ ਘਰ ਵਿੱਚ ਮੰਨ ਲਓ ਬੱਚੀ ਦਾ ਜਨਮ ਹੁੰਦਾ,
ਹਾਂਜੀ।
ਇੱਕ ਬੱਚੀ ਦਾ ਜਨਮ ਹੋਇਆ, ਪਹਿਲੀ ਬੱਚੀ ਚਲੋ ਕੋਈ ਨਹੀਂ, ਥੋੜ੍ਹਾ ਜਿਹਾ ਫਿਰ ਵੀ ਬੁਰਾ ਮਨਾਉਂਦੇ ਲੋਕ।
ਮਨਾਉਂਦੇ ਆ।
ਦੂਜੀ ਦਾ ਬੱਚੀ ਦਾ ਜਨਮ ਹੋ ਗਿਆ, ਜਦੋਂ ਹੁਣ ਬੀਬੀ ਆਣ ਕੇ ਜਿਹੜੀ ਆਂਢੋਂ ਗੁਆਂਢੋਂ ਰਿਸ਼ਤੇ ਕੀ ਆਂਦੀਆਂ ਜੀ, ਮਹਾਰਾਜ ਨੇ ਪੱਥਰ ਸੁੱਟਤਾ।
ਹਾਂਜੀ। ਪੱਥਰ ਪੱਥਰ ਸੁੱਟਤਾ। ਹੂੰ।
ਕੌਣ ਕਹਿ ਰਿਹਾ?
ਬੀਬੀ।
ਪੱਥਰ ਕਹਿ ਰਿਹਾ।
ਹੂੰ।
ਬੀਬੀ ਤਾਂ ਪੱਥਰ ਹੀ ਇੱਕ ਹਿਸਾਬ ਦੀ। ਇੱਕ ਔਰਤ ਇੱਕ ਛੋਟੀ ਜਿਹੀ ਬੱਚੀ ਨੂੰ ਕੀ ਕਹਿ ਰਹੀ ਹੈ? ਇਹ ਪੱਥਰ ਆ। ਇਹ ਕਿੰਨੀ ਨਫ਼ਰਤ ਆ ਨਾ ਇੱਕ ਔਰਤ ਦੀ ਔਰਤ ਦੇ ਪ੍ਰਤੀ।
ਹੂੰ। ਕਿੰਨੀ ਨਫ਼ਰਤ ਆ ਹਨਾ। ਬਿਲਕੁਲ। ਹੂੰ।
ਇੰਨੀ ਨਫ਼ਰਤ ਨਹੀਂ ਚਾਹੀਦੀ। ਅਸੀਂ ਕਿੱਥੇ ਚਲੇ ਗਏ ਆਪਣੇ ਸਿਧਾਂਤ ਤੋਂ, ਗੁਰਮਤਿ ਤੋਂ?
ਹੂੰ।
ਕਿੰਨਾ ਵੱਡਾ ਸਾਡੇ ਜੀਵਨ ਵਿੱਚ ਗਿਰਾਵਟ ਆ ਗਈ ਅੱਜ ਕਿ ਅਸੀਂ ਤੇ ਦੂਜੀ ਦੀ ਧੀ ਨੂੰ ਵੀ ਆਪਣੀ ਧੀ ਸਮਝਣ ਵਾਲੇ ਸੀ।
ਬਿਲਕੁਲ। ਬਿਲਕੁਲ।
ਪਰ ਇਹ ਤਾਂ ਉਹ ਗੱਲ ਹੋ ਗਈ ਨਾ, ਉਹ ਹਸਪੀਟਲ ਦੇ ਬਾਹਰ ਸਾਰਾ ਟੱਬਰ ਬਹਿ ਜਾਂਦਾ ਜਾ ਕੇ,
ਹੂੰ। ਹਾਂਜੀ।
ਵੇਟ ਕਰਦਾ ਕਦੋਂ ਡਾਕਟਰ ਆਵੇ ਤੇ ਦੱਸੇ ਆਣ ਕੇ ਪੁੱਤ ਪੁੱਤ ਹੋਇਆ ਤੁਹਾਡੇ ਘਰੇ।
ਹਾਂਜੀ। ਬਿਲਕੁਲ।
ਇਹੋ ਸੁਣਨ ਨੂੰ ਤਿਆਰ ਆ ਸਾਰੇ।
ਹਾਂਜੀ।
ਆਮ ਸਮਾਜ ਦੀ ਹਾਲਤ ਆ।
ਤੇ ਗ੍ਰੰਥੀ ਸਿੰਘਾਂ ਤੋਂ ਅਰਦਾਸਾਂ ਵੀ ਪੁੱਤਰਾਂ ਦੀਆਂ ਕਰਾਈਆਂ ਜਾਂਦੀਆਂ।
ਪੁੱਤਰਾਂ ਦੀਆਂ ਕਰਾਈਆਂ ਜਾਂਦੀਆਂ, ਗ੍ਰੰਥੀ ਸਿੰਘ ਕਰ ਵੀ ਰਹੇ ਆ, ਤੇ ਆਸ ਲਾ ਕੇ ਸਾਰਾ ਟੱਬਰ ਬਾਹਰ ਬੈਠਾ ਆ ਕਿ ਸਾਨੂੰ ਕਦੋਂ ਸੁਨੇਹਾ ਮਿਲੇ ਕਿ ਤੁਹਾਡੇ ਘਰੇ ਪੁੱਤਰ ਨੇ ਜਨਮ ਲਿਆ।
ਕਰ ਵੀ ਰਹੇ। ਹੂੰ। ਪੁੱਤਰ ਹੋਇਆ। ਬਿਲਕੁਲ।
ਉੱਥੇ ਅਸੀਂ ਚਾਹੁੰਦੇ ਹਾਂ ਕਿ ਪੁੱਤਰ ਹੀ ਹੋਵੇ, ਧੀ ਨਾ ਜਾਵੇ ਹੋਵੇ।
ਹਾਂਜੀ। ਹਾਂਜੀ।
ਤੇ ਜਦੋਂ ਪੁੱਤਰ ਦਾ ਵਿਆਹ ਕਰਨਾ ਉਦੋਂ ਜੀ ਇਹਦਾ ਨੱਕ ਨਹੀਂ ਠੀਕ, ਉਦੋਂ ਇਹਦੀ ਪੜ੍ਹਾਈ ਘੱਟ ਆ, ਉਦੋਂ ਇਹਦੇ ਇਹਦਾ ਮਾਂ ਪਿਓ ਗਰੀਬ ਆ, ਦਾਜ ਨਹੀਂ ਦਿੱਤਾ ਜਾਣਾ।
ਉਹਦੇ ਹੂੰ। ਬਿਲਕੁਲ। ਹਾਂਜੀ। ਹਾਂਜੀ।
ਕਿੰਨੀਆਂ ਚੀਜ਼ਾਂ ਨੋਟ ਕਰਦੇ ਹਾਂ ਅਸੀਂ, ਕਰਦੇ ਆ ਨਾ।
ਨੋਟ ਕਰਦੇ ਆ। ਬਿਲਕੁਲ।
ਉਦੋਂ ਅਸੀਂ ਲੱਭਦੇ ਫਿਰਦੇ ਹਾਂ, ਤੇ ਜਦੋਂ ਆਪਣੀ ਵਾਰੀ ਆਉਂਦੀ ਉਦੋਂ ਅਸੀਂ ਆਨੇ ਅਰਦਾਸਾਂ ਵੀ ਕਰਾਉਂਦੇ, ਮਹਾਰਾਜ ਪੋਤੀ ਦੇਈ।
ਹੂੰ। ਹੂੰ। ਵੀ ਜੇ ਮੰਨ ਲਓ ਸਾਰਿਆਂ ਦੇ ਪੁੱਤ ਹੀ ਹੋ ਗਏ ਤੇ ਵਿਆਹਾਂਗੇ ਕਿੱਥੇ ਆਪਾਂ, ਹਨਾ?
ਵਿਆਹਾਂਗੇ ਕਿੱਥੇ ਅਸੀਂ? ਨੌ ਚੰਗੀ ਚਾਹੀਦੀ ਆ, ਧੀ ਸਾਡੇ ਘਰੇ ਨਾ ਆਵੇ।
ਬਿਲਕੁਲ। ਹੂੰ।
ਇਹ ਕੀ ਆ? ਇਹ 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 ਸਾਡੇ ਮਨ ਦਾ ਭਰਮ ਨਹੀਂ ਹੈਗਾ ਕੀ ਅਸੀਂ
ਭਰਮੀ ਆ। ਤੇ ਕਰ ਵੀ ਕਰ ਵੀ ਮੈਨੂੰ ਲੱਗਦਾ ਕਿ ਉਹ ਰਹੇ ਜਿਹੜੇ ਕਹਿੰਦੇ ਨਾਨਕ ਨਾਮ ਚੜ੍ਹਦੀ ਕਲਾ ਤੇ ਤੇਰੇ ਭਾਣੇ।
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਹਾਂ ਬਿਲਕੁਲ।
ਹੁਣ ਤੁਸੀਂ ਇਹ ਹਿਸਾਬ ਲਾਓ, ਇਹ ਜਿਹੜੇ ਲੋਕ ਆ ਇਦਾਂ ਦੀ ਬਿਰਤੀ ਵਾਲੇ, ਜਦੋਂ ਗੁਰੂ ਸਾਹਿਬ ਜੀ ਦੀ ਬਾਣੀ ਨੂੰ ਮੱਥਾ ਟੇਕਦੇ ਹੋਣਗੇ, ਇਹਨਾਂ ਨੂੰ ਅੰਦਰੋਂ ਜ਼ਮੀਰ ਇਹਨਾਂ ਦੀ ਮਾਰਦੀ ਨਾ ਹੋਊ, ਇਹਨਾਂ ਨੂੰ ਹੁਲਾਰੇ ਨਾ ਮਾਰਦੀ ਹੋਊਗੀ, ਕੀ ਕਰੀ ਜਾਂਦੇ ਤੁਸੀਂ?
ਹਾਂਜੀ। ਹੂੰ। ਬਿਲਕੁਲ। ਬਿਲਕੁਲ।
ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਚਲੋ ਹੁਣ ਤਾਂ ਸ਼ਬਦ ਰੂਪ ਵਿੱਚ ਹੈ ਨਾ ਗੁਰੂ ਸਾਹਿਬ, ਜੇ ਸਰੀਰ ਰੂਪ ਦੇ ਵਿੱਚ ਹੁੰਦੇ ਗੁਰੂ ਸਾਹਿਬ, ਬਹਿਣ ਦਿੰਦੇ ਇਹਨਾਂ ਨੂੰ ਦਰਬਾਰ 'ਚ?
ਹਾਂਜੀ। ਹੂੰ। ਨਾ।
ਲਾਗੇ ਆਉਣ ਦਿੰਦੇ?
ਨਾ।
ਕਹਿ ਦੇਣਾ ਸੀ ਨਾ ਇਹਨਾਂ ਨੂੰ ਬਾਹਰ ਲੈ ਜਾਓ, ਇਹ ਇੱਥੇ ਯੋਗ ਨਹੀਂ ਹੈਗੇ ਬਹਿਣ ਦੇ।
ਬਿਲਕੁਲ।
ਇਹ ਸਮਾਜ ਦੀ ਸਾਡੇ ਦੀ ਹਾਲਤ ਅੱਜ ਦਿਨੋਂ ਦਿਨ ਅਸੀਂ ਗਿਰਾਵਟ ਵਾਲੇ ਪਾਸੇ ਜਾ ਰਹੇ ਹਾਂ।
ਹੂੰ।